ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਟ੍ਰਿਕ ਲੈ ਕੇ ਆਏ ਹਾਂ ਜੀ ਤਵੇ ਨੂੰ ਸਾਫ਼ ਕਰਨ ਦੀ, ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ। ਤੇ ਤਵੇ ਨੂੰ ਤੁਸੀਂ 5 ਮਿੰਟ ਦੇ ਵਿੱਚ ਇੰਨਾ ਵਧੀਆ ਸਾਫ਼ ਕਰ ਸਕਦੇ ਹੋ, ਬਿਲਕੁਲ ਨਵੇਂ ਦੀ ਤਰ੍ਹਾਂ ਬਣ ਜਾਏਗਾ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ।
ਲਓ ਜੀ ਭੈਣੋ, ਤੁਸੀਂ ਦੇਖ ਸਕਦੇ ਹੋ ਤਵੇ ਦੀ ਪਹਿਲਾਂ ਹਾਲਤ ਕਿਸ ਤਰ੍ਹਾਂ ਹੈ ਤੇ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਸਾਫ਼ ਕਰਕੇ ਕਿਸ ਤਰ੍ਹਾਂ ਹੋ ਗਿਆ। ਤੇ ਲਓ ਜੀ, ਇਸ ਤਰ੍ਹਾਂ ਸਾਫ਼ ਹੋ ਜਾਏਗਾ ਜੀ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਕਿਵੇਂ ਆਪਾਂ ਸਾਫ਼ ਕਰਨਾ ਹੈ। ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ। ਤੇ ਜੇਕਰ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਆਪਾਂ ਹੁਣ ਨਾ ਤਵੇ ਨੂੰ ਰੱਖ ਲੈਣਾ ਹੈ ਚੁੱਲ੍ਹੇ ਤੇ। ਗੈਸ ਔਨ ਕਰਕੇ ਨਾ ਤੇ ਆਪਾਂ ਰੱਖ ਲੈਣਾ ਚੁੱਲ੍ਹੇ ਤੇ, ਤੇ ਇਹਨੂੰ ਨਾ ਚੰਗੀ ਤਰ੍ਹਾਂ ਸਾੜਨਾ ਹੈ। ਵੈਸੇ ਤਾਂ ਚੱਲ ਆਪਾਂ ਸਾਫ਼ ਤਾਂ ਡੇਲੀ ਕਰਦੇ ਹਾਂ, ਧੋਂਦੇ ਵੀ ਹਾਂ ਡੇਲੀ, ਬਾਕੀ ਨਾ ਆਪਾਂ ਜਲਦਬਾਜ਼ੀ 'ਚ ਧੋ ਜਾਂਦੇ ਹਾਂ। ਤੇ ਇਸ ਕਰਕੇ ਜੀ ਜਿਹੜਾ ਇਹ ਤਵਾ ਹੈ ਆਪਣਾ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਤੇ ਇਹਦੀ ਸਾਈਡਾਂ ਤੇ ਜਿਹੜੀ ਪਰਤ ਜੰਮ ਜਾਂਦੀ ਆ। ਤੇ ਹੁਣ ਆਪਾਂ ਚੁੱਲ੍ਹੇ ਤੇ ਨਾ ਚੰਗੀ ਤਰ੍ਹਾਂ ਇਹਨੂੰ ਸਾੜ ਕੇ ਨਾ ਤਵੇ ਨੂੰ 10, 15, 20 ਮਿੰਟ, 15 ਮਿੰਟ ਤੱਕ ਤਾਂ ਆਪਾਂ ਇਹਨੂੰ ਉੱਪਰ ਗਰਮ ਕਰਨਾ ਹੈ। ਤੇ ਜਿਹੜੀ ਸਾਈਡਾਂ ਤੇ ਪਰਤ ਜੰਮ ਜਾਂਦੀ ਹੈ ਨਾ, ਕਾਲਖ ਜੰਮ ਜਾਂਦੀ ਏ, ਇਹ ਆਪਣੇ ਆਪ ਹੀ ਉਖੜ ਜਾਂਦੀ ਏ। ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾੜਾਂਗੇ ਨਾ ਤਵੇ ਨੂੰ ਤੇ ਉਹ ਉਖੜ ਜਾਵੇਗੀ। ਤੇ ਉਸ ਤੋਂ ਬਾਅਦ ਆਪਾਂ ਹਲਕੀ ਹਲਕੀ ਨਾ ਉੱਥੇ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਸੱਟ ਦੇਣੀ ਏ। ਕਿਸੇ ਵੀ ਚੀਜ਼ ਨਾਲ ਆਪਾਂ ਇਹਨੂੰ ਵੀ ਥੋੜ੍ਹਾ ਥੋੜ੍ਹਾ ਉੱਤੇ ਸੱਟ ਮਾਰਾਂਗੇ। ਤੇ ਇੱਥੇ ਮੇਰੇ ਕੋਲ ਨਾ ਸਪੀਡ ਤੇ ਥੋੜ੍ਹਾ ਜਿਹਾ ਔਖਾ ਮੈਨੂੰ ਹੋ ਰਿਹਾ ਸੀ, ਤੇ ਇਸ ਕਰਕੇ ਮੈਂ ਬਾਹਰ ਇਹਦੇ ਤੇ ਲਿਜਾ ਕੇ ਨਾ ਉੱਥੇ ਮੈਂ ਇਹਨੂੰ ਚੰਗੀ ਤਰ੍ਹਾਂ ਸੱਟ ਮਾਰ ਕੇ ਨਾ ਤੇ ਆਹ ਸਾਈਡਾਂ ਨੇ ਜਿਹੜੀਆਂ ਬੜੀਆਂ ਹੀ ਸੌਖੇ ਤਰੀਕੇ ਦੇ ਨਾਲ ਨਾ ਉਖੜ ਗਈਆਂ ਨੇ। ਜਿਹੜੀ ਇੱਥੇ ਸਾਈਡਾਂ ਤੇ ਪਰਤ ਜਿਹੜੀ ਜੰਮੀ ਹੋਈ ਸੀ ਨਾ, ਤੇ ਉਹ ਸੱਟ ਮਾਰਨ ਨਾਲ ਉਖੜ ਗਈ ਏ। ਤੇ ਦੇਖੋ, ਉਹ ਸਾਰੀ ਪਰਤ ਜਿਹੜੀ ਵੈਸੇ ਇੰਨੀ ਜ਼ਿਆਦਾ ਹੈ ਨਹੀਂ ਸੀ, ਤੇ ਕਈ ਵਾਰੀ ਜ਼ਿਆਦਾ ਵੀ ਹੁੰਦੀ ਹੈ ਨਾ, ਤੇ ਉਹ ਵੀ ਬੜਾ ਹੀ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਉਤਰ ਜਾਂਦੀ ਹੈ ਪਰਤ। ਹੁਣ ਫਿਰ ਤੋਂ ਆਪਾਂ ਚੁੱਲ੍ਹੇ ਤੇ ਰੱਖਤਾ ਇਹਨੂੰ, ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਤੇ ਨਾਲ ਹੀ ਆਪਾਂ ਪਾ ਦਿਆਂਗੇ ਜੀ ਸਾਬਣ। ਮੈਂ ਪਾਤਾ ਹੈ ਜਿਹਦੇ ਨਾਲ ਮੈਂ ਬਰਤਨ ਸਾਫ਼ ਕਰਦੀ ਹਾਂ, ਤੇ ਤੁਸੀਂ ਪਾ ਸਕਦੇ ਹੋ, ਸਰਫ ਵੀ ਪਾ ਸਕਦੇ ਹੋ। ਤੇ ਹੁਣ ਜੀ ਆਪਾਂ ਨਾਲ ਦੀ ਨਾਲ ਪਾਵਾਂਗੇ ਇਹਦੇ ਵਿੱਚ ਮਿੱਠਾ ਸੋਡਾ।
ਤੇ ਇਹ ਪਾ ਕੇ ਨਾ ਤੇ ਦੇਖੋ ਕਿੰਨਾ ਜ਼ਿਆਦਾ ਉਹ ਹੋਣ ਲੱਗ ਗਿਆ। ਇਹਨੇ ਫਟਾਫਟ ਹੀ ਜਿਹੜਾ ਇਹ ਥੋੜ੍ਹਾ ਬਹੁਤਾ ਰਹਿ ਗਿਆ ਨਾ ਸਾਈਡਾਂ ਤੋਂ ਜੰਮਿਆ ਹੋਇਆ, ਤੇ ਉਹ ਸਾਰਾ ਇਹਨੇ ਸਾਫ਼ ਕਰ ਦੇਣਾ ਹੈ ਮਿੱਠੇ ਸੋਡੇ ਨੇ ਤੇ ਸਾਬਣ ਨੇ। ਜੇ ਤੁਹਾਡੇ ਕੋਲ ਵਿਨੇਗਰ ਹੈਗਾ ਤਾਂ ਉਹ ਵੀ ਪਾ ਸਕਦੇ ਹੋ। ਤੇ ਇਹਨੂੰ ਗੈਸ ਨੂੰ ਆਪਾਂ ਥੋੜ੍ਹੀ ਦੇਰ ਤੱਕ ਚੱਲਣ ਦਿਆਂਗੇ ਤੇ ਉਸ ਤੋਂ ਬਾਅਦ ਜੀ ਹੁਣ ਮੈਂ ਕਰਤਾ ਸੀ ਬੰਦ ਗੈਸ। ਤੇ ਹੁਣ ਲੈ ਲਿਆ ਆਪਾਂ ਸਟੀਲ ਰੋਲ, ਇਹਦੇ ਨਾਲ ਥੋੜ੍ਹਾ ਥੋੜ੍ਹਾ ਰਗੜਦੇ ਰਵਾਂਗੇ ਤੇ ਇਹ ਜਿਹੜੇ ਪਰਤ ਜਿਹੜੀ ਜੰਮੀ ਹੋਈ ਏ, ਥੋੜ੍ਹੀ ਥੋੜ੍ਹੀ ਰਹਿ ਗਈ ਏ, ਤੇ ਉਹ ਵੀ ਹੁਣ ਇਹਦੇ ਨਾਲ ਜਿਹੜੀ ਏ ਨਰਮ ਹੋ ਜਾਵੇਗੀ ਬਿਲਕੁਲ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਸਾਫ਼ ਕਰਨਾ ਹੈ। ਤੇ ਦੇਖੋ ਹੁਣ ਮੈਂ ਨਾ ਚਮਚ ਲੈ ਲਿਆ ਏ ਤੇ ਜਿਹੜੀ ਥੋੜ੍ਹੀ ਬਹੁਤੀ ਰਹਿ ਗਈ ਸੀ ਨਾ, ਉਹਨੂੰ ਆਪਾਂ ਚਮਚ ਦੇ ਨਾਲ ਥੋੜ੍ਹਾ ਥੋੜ੍ਹਾ ਰਗੜ ਲਾਂਗੇ ਡੰਡੀ ਵਾਲੀ ਸਾਈਡ ਤੋਂ। ਤੇ ਕੋਈ ਇੰਨਾ ਜ਼ਿਆਦਾ ਔਖਾ ਨਹੀਂ ਹੈਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਟੀਲ ਰੋਲ ਫਿਰ ਤੋਂ ਲੈ ਲਿਆ ਏ ਤੇ ਸਟੀਲ ਰੋਲ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਹੁਣ ਰਗੜ ਦਿਆਂਗੇ। ਤੇ ਬਸ ਥੋੜ੍ਹਾ ਬਹੁਤਾ ਹੀ ਰਗੜਨਾ ਪੈਂਦਾ ਏ, ਕੋਈ ਇੰਨਾ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਆਪਾਂ ਨੂੰ। ਤੇ ਦੇਖੋ ਕਿੰਨਾ ਜ਼ਿਆਦਾ ਪਾਣੀ ਜਿਹੜਾ ਗੰਦਾ ਹੋ ਗਿਆ ਏ, ਪਾਣੀ ਕਾਲਾ ਹੋ ਗਿਆ ਏ। ਤੇ ਹੁਣ ਇਹਨੂੰ ਆਪਾਂ ਬਸ ਥੋੜ੍ਹਾ ਥੋੜ੍ਹਾ ਹੀ ਰਗੜਨਾ ਏ, ਕਿਉਂਕਿ ਜਦੋਂ ਆਪਾਂ ਸਾੜਿਆ ਨਾ ਤਵੇ ਨੂੰ, ਤੇ ਸਾੜਨ ਨਾਲ ਨਾ ਜਿਹੜੀ ਸਾਈਡਾਂ ਤੇ ਪਰਤ ਹੁੰਦੀ ਏ, ਉਹ ਆਪਣੇ ਆਪ ਹੀ ਉਖੜ ਜਾਂਦੀ ਏ। ਤੇ ਆਪਾਂ ਨੂੰ ਬਸ ਥੋੜ੍ਹੀ ਥੋੜ੍ਹੀ ਸੱਟ ਲਾਣੀ ਏ ਤੇ ਉਹ ਸਾਰੀ ਪੱਟੀ ਜਾਂਦੀ ਏ। ਤੇ ਹੁਣ ਜਿਹੜੀ ਬਾਕੀ ਦੀ ਰਹਿੰਦੀ ਖਹਿੰਦੀ ਆਪਾਂ ਇਸ ਤਰ੍ਹਾਂ ਸਾਫ਼ ਕਰ ਦਿਆਂਗੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਤਵਾ ਜਿਹੜਾ ਬਿਲਕੁਲ ਸਾਫ਼ ਕਰਕੇ ਦਿਖਾਉਂਦੇ ਆ ਪਾਣੀ ਦੇ ਨਾਲ ਧੋ ਕੇ ਕਿ ਕਿੰਨਾ ਵਧੀਆ ਬਣ ਗਿਆ ਏ।
ਧੋ ਕੇ ਦਿਖਾਉਂਦੇ ਆ ਤੁਹਾਨੂੰ।
ਤੇ ਲਓ ਜੀ, ਆਪਾਂ ਹੁਣ ਤਵੇ ਨੂੰ ਚੰਗੀ ਤਰ੍ਹਾਂ ਸਾਫ਼ ਕਰਤਾ ਏ ਤੇ ਆਪਾਂ ਦਿਖਾਉਂਦੇ ਆ। ਤੇ ਲਓ ਜੀ, ਆਪਾਂ ਤਵੇ ਨੂੰ ਧੋ ਦਿੱਤਾ ਏ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਜੀ। ਤੇ ਇਸ ਚੀਜ਼ ਨੂੰ ਜ਼ਰੂਰ ਫੋਲੋ ਕਰਿਓ।
ਕਿੰਨਾ ਵਧੀਆ।
ਜੇਕਰ ਤਵਾ ਸਾਫ਼ ਤਾਂ ਰੋਟੀ ਵੀ ਸੋਹਣੀ। ਤੇ ਹੁਣ ਆਪਾਂ ਇਸ ਤੋਂ ਬਾਅਦ ਜੀ ਇਹਨੂੰ ਕੀ ਕਰਨਾ ਹੈ, ਡੇਲੀ ਇੱਕ ਚੀਜ਼ ਫੋਲੋ ਜ਼ਰੂਰ ਕਰਨੀ ਹੈ ਕਿ ਆਪਾਂ ਸਟੀਲ ਰੋਲ ਦੇ ਨਾਲ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਨੂੰ ਚੰਗੀ ਤਰ੍ਹਾਂ ਰਗੜ ਲਈਏ ਕਰੀਏ, ਤਾਂ ਕਿ ਇਹ ਜਿਹੜੀ ਸਾਈਡਾਂ ਤੇ ਪਰਤ ਜੰਮ ਜਾਂਦੀ ਏ, ਇਹ ਨਾ ਜੰਮੇ। ਜੇ ਆਪਾਂ ਡੇਲੀ ਸਟੀਲ ਰੋਲ ਨਾਲ ਇਹਨੂੰ ਸਾਫ਼ ਕਰਾਂਗੇ ਨਾ, ਤੇ ਫਿਰ ਜਿਹੜੀ ਪਰਤ ਏ ਉਹ ਸਾਈਡਾਂ ਤੇ ਜਿਹੜੀ ਜੰਮਦੀ ਏ, ਉਹ ਨਹੀਂ ਜੰਮਦੀ।
ਤੇ ਵੈਸੇ ਆਪਾਂ ਚਲੋ ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਸਾਫ਼ ਨਹੀਂ ਕਰਦੇ ਤਵਾ, ਆਪਾਂ ਧੋਂਦੇ ਵੀ ਹਾਂ, ਬਾਕੀ ਆਪਾਂ ਜਲਦਬਾਜ਼ੀ ਦੇ ਵਿੱਚ ਧੋ ਲੈਂਦੇ ਹਾਂ ਤੇ ਆਪਾਂ ਉਹਦਾ ਧਿਆਨ ਨਹੀਂ ਦਿੰਦੇ ਵੀ ਆਪਾਂ ਸਾਈਡਾਂ ਨੇ ਜਿਹੜੀਆਂ ਡੇਲੀ ਦਾ ਸਾਫ਼ ਕਰੀਏ। ਜੇ ਡੇਲੀ ਸਾਫ਼ ਕਰਾਂਗੇ ਨਾ ਸਾਈਡਾਂ ਤੇ, ਫਿਰ ਸਾਈਡਾਂ ਤੇ ਪਰਤ ਨਹੀਂ ਜੰਮਦੀ, ਕਾਲਖ ਨਹੀਂ ਜੰਮਦੀ। ਤੇ ਲਓ ਜੀ, ਤਵਾ ਆਪਣਾ ਬਹੁਤ ਸੋਹਣਾ ਨਿਖਰ ਆਇਆ ਹੈ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੀਆਂ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ।